ਤੇ ਮੁੰਡਾ ਵੀ ਹੈਗਾ ਉਹਦਾ?
ਇਹ ਮੁੰਡਾ ਨਹੀਂ ਮੇਰਾ।
ਦੋ ਗੁੱਡੀਆਂ ਹੀ ਆ।
ਹਾਏ, ਮਰ ਗਿਆ, ਮਰ ਗਿਆ ਮੈਂ।
ਉਹ ਗੱਲ ਤੇ ਸੁਣ ਬਾਬਾ, ਰੋਟੀ ਖਾ ਕੇ
ਰੋਟੀ ਖਾ ਕੇ ਆਪਾਂ ਆ ਜਾਣਾ ਵਾ, ਆਪਾਂ ਤੁਹਾਨੂੰ ਇੱਥੇ ਛੱਡ ਜਾਣਾ ਵਾ। ਕੱਪੜੇ ਤੁਹਾਡੇ ਇੱਥੇ ਪਏ ਆ, ਸਾਰਾ ਕੁਝ ਇੱਥੇ ਹੀ ਆ ਨਾ?
ਇੱਥੇ ਹੀ ਆ ਨਾ ਸਾਰਾ ਕੁਝ।
ਆਹ ਨਾਲ ਹੀ ਆਪਾਂ ਜਾਣਾ ਵਾ ਨਾਲ।
ਖਾ ਕੇ ਹੁਣੇ ਆ ਗਏ।
ਹਾਂ, ਬਹੁਤ ਬਹੁਤ ਬਹਿ ਜਾਓ।
ਜਿਸ ਬਜ਼ੁਰਗ ਦੀ ਅੱਜ ਅਸੀਂ ਆਪਣੇ ਦਰਸ਼ਕਾਂ ਨੂੰ ਤਸਵੀਰ ਦਿਖਾਵਾਂਗੇ, ਉਸ ਬਜ਼ੁਰਗ ਨੇ ਬਹੁਤ ਸਾਰੀਆਂ ਸੁਖਣਾ ਸੁੱਖ ਕੇ ਔਲਾਦ ਦੀ ਪ੍ਰਾਪਤੀ ਲਈ ਹੋਏਗੀ ਪ੍ਰਮਾਤਮਾ ਕੋ, ਪਰ ਅੱਜ ਉਹ ਬਜ਼ੁਰਗ ਸੜਕਾਂ ਤੇ ਕੂੜਾ ਚੁੱਕਣ ਨੂੰ ਮਜਬੂਰ ਆ। ਕੂੜੇ 'ਚ ਕੋਈ ਚੀਜ਼ ਪਈ ਹੋਏ, ਉਹ ਚੁੱਕ ਕੇ ਖਾਣ ਨੂੰ ਮਜਬੂਰ ਆ। ਬਾਬਾ ਫਤਿਹ ਸੇਵਾ ਟਰਸਟ ਅਨਾਥ ਆਸ਼ਰਮ ਵਾਲਿਆਂ ਨੂੰ ਜਦੋਂ ਪਤਾ ਲੱਗਦਾ ਵਾ ਤਾਂ ਉਸ ਬਜ਼ੁਰਗ ਕੋਲ ਜ਼ਰੂਰ ਪਹੁੰਚਦੇ ਨੇ, ਉਸ ਬਜ਼ੁਰਗ ਨੂੰ ਆਪਣੇ ਅਨਾਥ ਆਸ਼ਰਮ ਦੇ ਵਿੱਚ ਲੈ ਜਾਣ ਲਈ। ਤਸਵੀਰ ਮੈਂ ਜ਼ਰੂਰ ਚਾਹੂੰਗਾ ਦਿਖਾਣੀ ਕਿ ਕਿਸ ਤਰੀਕੇ ਦੇ ਉਸ ਬਜ਼ੁਰਗ ਦੇ ਹਾਲਾਤ ਬਣੇ ਨੇ। ਅੱਸੀ ਸਾਲ ਦੇ ਕਰੀਬ ਉਸ ਬਜ਼ੁਰਗ ਦੀ ਉਮਰ ਹੋਵੇਗੀ, ਤਾਂ ਦਿਮਾਗੀ ਤੌਰ ਤੇ ਵੀ ਥੋੜ੍ਹੇ ਪਰੇਸ਼ਾਨ ਲੱਗਦੇ ਨੇ। ਤਾਂ ਜਦੋਂ ਵੀਡੀਓ ਇਹਨਾਂ ਕੋਲ ਸੋਸ਼ਲ ਮੀਡੀਆ ਤੇ ਫੈਲਦੀ ਹੈ ਤਾਂ ਫਿਰ ਬਾਬਾ ਫਤਿਹ ਸੇਵਾ ਟਰਸਟ ਦੇ ਜਿਹੜੇ ਮੁਖੀ ਨੇ ਜਗਰੂਪ ਖਾਲਸਾ, ਉਹਨਾਂ ਵੱਲੋਂ ਇੱਕ ਪਹਿਲ ਕਦਮੀ ਕੀਤੀ ਜਾਂਦੀ ਹੈ। ਉਸ ਬਜ਼ੁਰਗ ਨੂੰ ਬਟਾਲੇ ਪਹੁੰਚਦੇ ਨੇ ਲੈਣ ਵਾਸਤੇ ਆਪਣੇ ਅਨਾਥ ਆਸ਼ਰਮ 'ਚ, ਕਿਉਂਕਿ ਉਹਨਾਂ ਦੇ ਅਨਾਥ ਆਸ਼ਰਮ 'ਚ ਲਗਾਤਾਰ ਅਜਿਹੇ ਬੇਸਹਾਰਾ ਜਿਹੜੇ ਰੋਡ ਦੇ ਉੱਤੇ ਅ, ਲੋਕ ਹੁੰਦੇ ਨੇ, ਉਹਨਾਂ ਨੂੰ ਲੈ ਕੇ ਜਾਂਦੇ ਨੇ, ਤਾਂ ਉੱਥੇ ਉਹਨਾਂ ਦਾ ਰੱਖ ਰਖਾਵ ਇੱਕ ਚੰਗੇ ਤਰੀਕੇ ਨਾਲ ਕੀਤਾ ਜਾਂਦਾ ਵਾ। ਗੱਲਬਾਤ ਜ਼ਰੂਰ ਕਰ ਲਾਂਗੇ ਸੇਵਾ ਟਰਸਟੀ ਨੇ ਜਿਹੜੇ। ਅ, ਬਾਬਾ ਜੀ, ਕਿਸ ਤਰੀਕੇ ਨਾਲ ਤੁਹਾਨੂੰ ਪਤਾ ਲੱਗਾ? ਉਹ ਤਾਂ ਵੈਸੇ ਮੈਂ ਦੱਸ ਦਿੱਤਾ ਕਿ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਪਰ ਹਾਲਾਤ ਕਿਸ ਤਰੀਕੇ ਦੇ? ਅੱਜ ਦਾ ਸਮਾਂ ਜੇਕਰ ਦੇਖਿਆ ਜਾਵੇ ਕਿ ਬਹੁਤ ਸਾਰੀਆਂ ਸੁਖਣਾ ਸੁੱਖ ਕੇ ਇਸ ਬਾਪ ਨੇ ਬੱਚਿਆਂ ਦੀ ਪ੍ਰਾਪਤੀ ਲਈ ਹੋਏਗੀ ਪਰਮਾਤਮਾ ਕੋਲ, ਪਰ ਅੱਜ ਉਸ ਬਾਪ ਨੂੰ ਬੱਚਾ ਨਹੀਂ ਸਾਂਭਣ ਵਾਸਤੇ ਗਿਆ।
ਵੇਖੋ ਭਾਜੀ, ਇਹ ਇੱਕ ਨਹੀਂ ਬਹੁਤ ਸਾਰੇ ਕੇਸ ਆ, ਬਹੁਤ ਸਾਰੇ ਬਜ਼ੁਰਗ ਰੋਲ ਰਹੇ ਆ, ਕਿਉਂਕਿ ਇਹ ਇੱਦਾਂ ਦੇ ਇਹ ਤੇ ਵਿਚਾਰੇ ਬਜ਼ੁਰਗ ਇੱਥੇ ਦੋ ਤਿੰਨ ਮਹੀਨਿਆਂ ਤੋਂ ਇੱਥੇ ਪਏ ਆ, ਅਤੇ ਕੋਈ ਸਮਾਂ ਇਹ ਵੀ ਆਉਣਾ ਹੈ ਕਿ ਵਿਚਾਰੇ ਦੀ ਸਾਰੀ ਜ਼ਿੰਦਗੀ ਮਤਲਬ ਜਿਹੜੀ ਰਹਿੰਦੀ ਖੁੰਦੀ ਨੇ ਆਪਣੇ ਬੱਚਿਆਂ ਵਾਸਤੇ ਕੱਢਤੀ ਆ, ਅਤੇ ਹੁਣ ਜਿਹੜਾ ਫਿਰ ਸੇਵਾ ਕਰਨ ਦਾ ਮੌਕਾ ਤੇ ਉਦੋਂ ਰੋਡ 'ਤੇ ਸੁੱਟਤਾ ਵਾ। ਅਤੇ ਹੁਣ ਵਿਚਾਰਾ ਰੋਟੀ ਪਾਣੀ ਦੀ ਵੀ ਆਸ ਨਹੀਂ। ਵੇਖੋ ਕਿੱਦਾਂ ਹੈ ਸੁੱਕਾ, ਮਤਲਬ ਲੱਕ- ਲੱਕੜ ਵਾਂਗੂ ਸੁੱਕਾ ਹੋ ਗਿਆ, ਅਤੇ ਜਿਹੜਾ ਹੱਥ ਵਿਚਾਰਾ ਉਹ ਟੁੱਟਾ ਵਾ ਅਤੇ ਉੱਥੇ ਖਲੋ ਗਿਆ ਵਾ। ਜੇ ਇਲਾਜ ਹੋ ਜਾਂਦਾ ਤਾਂ ਹੱਥ ਵੀ ਠੀਕ ਹੋ ਜਾਣਾ ਸੀ। ਅਤੇ ਰੋਟੀ ਪਾਣੀ ਦੀ ਆਸ ਨਹੀਂ, ਮਤਲਬ ਉਹ ਬ ਇੰਨੀ ਕੁ ਉਹਨਾਂ ਦੀ ਸਟਰੈਂਥ ਬਣ ਗਈ ਆ ਕਿ ਮੈਂ ਇੰਨੇ 'ਚ ਹੀ ਖੁਸ਼ ਹਾਂ, ਇੱਥੇ ਮੈਂ ਸੌਣਾ ਵਾ। ਹੁਣ ਮੈਂ ਵੀ ਗੱਲਬਾਤ ਕੀਤੀ ਹੈ, ਮੈਂ ਕਿਹਾ ਕਿ ਮੈਂ ਸਾਡੇ ਨਾਲ ਚਲੋ, ਨਹੀਂ ਜਾਣਾ। ਮੈਂ ਕਿਹਾ ਮੈਂ ਫਿਰ ਇੱਥੇ ਸੌ ਜਾਣਾ ਤੁਹਾਡੇ ਨਾਲ, ਅਤੇ ਉਹ ਆਂਦੇ ਕਿ ਨਹੀਂ, ਤੁਸੀਂ ਇੱਥੇ ਨਹੀਂ ਸੌਣਾ, ਤੁਸੀਂ ਉੱਥੇ ਚਲੋ।
ਅੱਛਾ ਜਗਰੂਪ ਜੀ, ਜਿਸ ਤਰੀਕੇ ਨਾਲ ਦੱਸ ਰਹੇ ਹੋ ਕਿ ਜਾਂਦੇ ਨਹੀਂ ਪਏ, ਪਰ ਫਿਰ ਉਹ ਜੇ ਜਦੋਂ ਤੁਸੀਂ ਕਹਿ ਰਹੇ ਹੋ ਕਿ ਮੈਂ ਇੱਥੇ ਸੌ ਜਾਂਦਾ, ਫਿਰ ਫਿਰ ਕਿਸ ਤਰੀਕੇ ਨਾਲ ਖੜੋਗੇ ਇਹਨਾਂ ਨੂੰ? ਉਹ ਜਾਣ ਨੂੰ ਰਾਜੀ ਨਹੀਂ, ਪਰ ਤੁਸੀਂ ਲੈ ਕੇ ਜਾਣਾ ਵਾ ਨਾਲ।
ਮੈਂ ਤੇ ਕਿਹਾ ਫਿਰ ਮੈਂ ਇੱਥੇ ਸੌ ਜਾ ਬਜ਼ੁਰਗੋ, ਲਾਗੇ ਸਵਾਲ ਲੋਗੇ?
ਹਾਂਜੀ ਬਜ਼ੁਰਗੋ, ਬਾਬਾ ਜੀ ਕਹਿੰਦੇ ਮੇਰੇ ਲਾਗੇ ਸੌ ਜਾ ਤੁਹਾਡੇ।
ਹਾਂ ਯਾਰ, ਮੈਂ ਕੀ ਕਰਨ, ਪਹਿਲਾਂ ਇੱਥੇ ਲਾਗੇ ਇੱਕ ਜਿੱਥੇ ਸਕੂਟਰ ਖੜਾ ਸੀ, ਇੱਥੇ ਸੌਂਦਾ ਹੁੰਦਾ ਸੀ ਇੱਕ। ਉਹ ਹੁਣ ਦੋ ਚਾਰ ਦਿਨ ਹੋ ਗਏ ਨਹੀਂ ਸੌਂਦਾ ਹੈਗਾ।
ਬਾਬਾ ਜੀ ਕਹਿੰਦੇ ਮੈਂ ਲਾਗੇ ਸੌ ਜਾਣਾ, ਬਹਿ ਗਏ ਲਾਗੇ।
ਮਹਾਰਾਜ ਜੀ, ਹਾਂ, ਮੈਂ ਕਿਹੜਾ ਮੈਂ ਡਰਨ ਵਾਲਾ ਹੈਗਾ, ਮੈਨੂੰ ਕੋਈ ਅੱਗ ਨਹੀਂ ਲੱਗਦੀ ਅਜੇ। ਵੀਰ ਜੀ, ਜਿਹੜੀ ਗੱਲ ਮੈਂ ਕਰਨ ਡਿਆ।
ਜਿਹੜੀਆਂ ਤੁਹਾਡੀਆਂ ਬੇਟੀਆਂ, ਦੋ ਬੇਟੀਆਂ, ਬੇਟੀਆਂ ਪੁੱਛਦੀਆਂ ਕਿਸੇ ਦੀਆਂ ਨਹੀਂ ਹੈਗੀਆਂ, ਰੋਟੀ ਪਾਣੀ ਕੋਈ ਪਹੁੰਚਾਉਂਦੀਆਂ ਜਾਂ ਮਿਲਣ ਆਉਂਦੀਆਂ?
ਆਹੋ, ਉਹ ਇੱਦਾਂ ਹੁੰਦਾ ਏ, ਵਿਆਹੀਆਂ ਹੋਣ ਤੇ ਤਾਂ ਵਾ ਨਾ।
ਨਹੀਂ ਨਹੀਂ, ਵਿਆਹੀਆਂ ਮਤਲਬ ਵੇਖੋ ਤੁਸੀਂ ਉਹਨਾਂ ਨੂੰ ਪਾਲਿਆ, ਨਿੱਕਾ ਨਿੱਕਾ ਹੱਥਾਂ 'ਚ ਪਾਲਿਆ ਉਹਨਾਂ ਨੂੰ।
ਪਾਲਿਆ ਤੇ ਹੈਗਾ।
ਹਾਂ,
ਬਾਬਾ, ਇੱਕ ਚੀਜ਼ ਦੱਸ, ਬੜੀਆਂ ਸੁੱਖਣਾ ਸੁੱਖੀਆਂ ਪ੍ਰਮਾਤਮਾ ਦੇ ਅੱਗੇ ਬੱਚਿਆਂ ਦੀ ਦਾਤ ਮਿਲੀ ਹੈ, ਪਰ ਅੱਜ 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 ਕੋਈ ਨਹੀਂ ਸਾਂਭਣ ਵਾਸਤੇ ਪਿਓ ਨੂੰ ਅੱਗੇ ਆਇਆ, ਨਹੀਂ ਨਾ ਆਇਆ ਕੋਈ ਸਾਂਭਣ ਵਾਸਤੇ।
ਬੰਬੇ ਮੈਂ ਦਸ ਸਾਲ ਉਹਨਾਂ ਉਹ ਅਜੇ ਵਿਆਹੁਣ ਵਾਲੀਆਂ ਤੇ ਉਹਨਾਂ ਕੀ ਮੈਨੂੰ ਸਾਂਭਣਾ ਹੈ।
ਨਹੀਂ ਕਮ ਸੇ ਕਮ ਰੋਟੀ ਦੇਣ ਵੀ ਨਹੀਂ ਆਉਂਦੀਆਂ, ਵਿਆਹੁਣ ਦੀ ਤੇ ਦੂਰ ਦੀ ਗੱਲ, ਰੋਟੀ।
ਇੱਕ ਰੋਟੀ ਉਹ ਵਿਆਹੀਆਂ ਹੋਣ ਤੇ ਦੇਣ, ਵਿਆਹੀਆਂ ਹੋਣ ਜਾਂ ਆਪ
ਅੱਛਾ ਬਾਬਾ ਜੀ, ਤੁਸੀਂ ਦੱਸ ਰਹੇ ਸੀ ਕਿ ਉਹ ਪਤਾ ਲੱਗਾ ਸੀ ਕਿ ਇੱਕ ਬੇਟੀ ਇਹਨਾਂ ਦੀ ਆਸਟ੍ਰੇਲੀਆ ਰਹਿੰਦੀ ਹੈ।
ਹਾਂਜੀ, ਉਹ ਇੱਕ ਬੇਟੀ ਆਸਟ੍ਰੇਲੀਆ ਰਹਿੰਦੀ ਆ, ਬਾਕੀ ਜਿਹੜੀ ਤਫਤੀਸ਼ ਕਰਾਂਗੇ, ਕਿਉਂਕਿ ਇਹ ਬਜ਼ੁਰਗ ਜਿਹੜਾ ਵਾ ਮਤਲਬ ਡਿਪਰੈਸ਼ਨ ਵੀ ਆਪਾਂ ਕਹਿ ਸਕਦੇ, ਕਿਉਂਕਿ ਦੋ ਤਿੰਨ ਮਹੀਨੇ ਹੋ ਗਏ ਇੱਥੇ, ਅਤੇ ਜਦੋਂ ਮੈਡੀਸਨ ਚੱਲੂਗੀ ਤਾਂ ਆਪੇ ਪ੍ਰੋਪਰ ਦੱਸਣਗੇ।
ਨਹੀਂ। ਇੰਡੀਆ ਮੇਰਾ ਬਾਹਰ ਕੋਈ ਨਹੀਂ ਰਹਿੰਦਾ ਮੇਰਾ।
ਜਦੋਂ ਪਹਿਲਾਂ ਇਹਨਾਂ ਦੀ ਵੀਡੀਓ ਅੱਜ ਤੋਂ ਇੱਕ ਮਹੀਨਾ ਪਹਿਲਾਂ ਪਾਈ ਗਈ, ਉਹਦੇ ਵਿੱਚ ਇਹ ਕਹਿੰਦੇ ਆ ਕਿ ਹਾਂ ਮੇਰੀ ਬੇਟੀ ਆ, ਉਦੋਂ ਮਤਲਬ ਠੰਡ ਜ਼ਿਆਦਾ ਸੀ, ਮਾੜੇ ਹਾਲਾਤ ਸੀ। ਹੁਣ ਵੀ ਤੁਸੀਂ ਵੇਖ ਰਹੇ ਜੇ, ਮੇਰੇ ਹਿਸਾਬ ਨਾਲ ਜਿੰਨਾ ਸਮਾਂ ਇੱਥੇ ਹੋ ਗਿਆ ਕਦੀ ਮੇਰੇ ਨਾਲ ਨਵਾਇਆ ਧਵਾਇਆ ਨਹੀਂ ਗਿਆ। ਬਹੁਤ ਹਾਂ, ਸਮੈਲ ਲਾਗੋਂ ਬਹੁਤ ਜ਼ਿਆਦਾ ਆਉਣ ਡਈ ਆ ਅਤੇ ਹਾਲਾਤ ਬਹੁਤ ਜ਼ਿਆਦਾ ਮਾੜੇ ਆ, ਡਿਪਰੈਸ਼ਨ ਆਪਾਂ ਕਹਿ ਸਕਦੇ ਆ।
ਬਿਲਕੁਲ, ਹਾਲਾਤਾਂ ਤੋਂ ਪਤਾ ਲੱਗਿਆ, ਹਾਲਾਤ ਵਾਕਿਆ ਹਾਲਾਤਾਂ ਤੋਂ ਵੀ ਪਤਾ ਲੱਗਦਾ ਕਿ ਪਤਾ ਨਹੀਂ ਖਾਂਦੇ ਵੀ ਕਿਸ ਤਰੀਕੇ ਨਾਲ ਹੋਣਗੇ ਇੱਥੋਂ ਦੇ ਲੋਕ ਜਾਂ ਲੰਘਦੇ ਵੜਦੇ ਦਿੰਦੇ ਹੋਣਗੇ।
ਵੇਖੋ ਭਾਜੀ, ਜਿਹੜਾ ਕੋਈ ਆ ਗਿਆ ਉਹਨੇ ਇੱਕ ਮਤਲਬ ਕੋਈ ਰੋਟੀ ਦੇ ਗਿਆ, ਕੋਈ ਦਸ ਰੁਪਈਏ ਦੇ ਗਿਆ, ਬਸ ਇੱਥੋਂ ਤੱਕ ਹੀ ਆ। ਇਹ ਚਲੋ ਕਿਸੇ ਵੀਰ ਨੇ ਵੀਡੀਓ ਬਣਾ ਕੇ ਪਾਈ ਤੇ ਚਲੋ ਇਹ ਵਿਚਾਰੇ ਦੀ ਜ਼ਿੰਦਗੀ ਬਚ ਜੂਗੀ ਜਿਹੜੀ ਰਹਿੰਦੀ ਖੁੰਦੀ।
ਅੱਛਾ ਬਜ਼ੁਰਗੋ, ਜਿਸ ਤਰ੍ਹਾਂ ਬਾਬਾ ਜੀ ਕਹਿ ਰਹੇ ਨੇ ਕਿ ਬਜ਼ੁਰਗ ਮੈਂ ਨਹੀਂ ਹੁਣ ਜਾਣਾ ਨਾਲ, ਤੇ ਫਿਰ ਕਿਸ ਤਰ੍ਹਾਂ ਹਿੰਮਤ ਕੀਤੀ ਜਾਵੇਗੀ, ਕਿਸ ਤਰ੍ਹਾਂ ਲੈ ਕੇ ਜਾਇਆ ਜਾਏਗਾ? ਉਹਨਾਂ ਨੇ ਤਾਂ ਹੱਥ ਜੋੜਦੇ, ਮੈਂ ਨਹੀਂ ਜਾਣਾ।
ਇਹ ਬਜ਼ੁਰਗਾਂ ਚੱਲ ਜਾਣਾ ਵਾ, ਇਹ ਮਤਲਬ ਥੋੜ੍ਹਾ ਕਿਉਂਕਿ ਹਰ ਕੋਈ ਬੰਦਾ ਨੂੰ ਆਊਟ ਹੁੰਦਾ ਇੱਥੇ ਕੋਈ ਹੁਣ ਮਤਲਬ ਉਹਨਾਂ ਇਹ ਚੀਜ਼ ਵੇਖੀ ਨਹੀਂ ਆ ਕਿ ਜਦੋਂ ਮਤਲਬ ਇਹੋ ਬੰਦ ਅੱਧੇ ਜਿਹੜੇ ਦੋ ਤਿੰਨ ਦਿਨ ਬਾਅਦ ਤੁਹਾਨੂੰ ਪਤਾ ਲੱਗੇਗਾ ਅਤੇ ਮਤਲਬ ਇਹੋ ਬੰਦੇ ਖੁਸ਼ ਹੋ ਕੇ ਕਹਿਣਗੇ ਮੈਂ ਇੱਥੋਂ ਜਾਣਾ ਹੀ ਨਹੀਂ ਆਸ਼ਰਮ 'ਚ।
ਅੱਛਾ, ਬਹੁਤ ਸਾਰੇ ਐਸੇ ਬਜ਼ੁਰਗ ਹੈਗੇ ਨੇ, ਬਹੁਤ ਸਾਰੇ ਤੁਸੀਂ ਵੀ ਅਨਾਥ ਆਸ਼ਰਮ 'ਚ ਆਪਣੇ ਲੈ ਕੇ ਰੱਖੇ ਨੇ, ਇਸ ਤਰ੍ਹਾਂ ਜਿਹੜੇ ਰੋਡ 'ਤੇ ਹੁੰਦੇ ਨੇ, ਹੈ ਨਾ, ਘੁੰਮਦੇ ਹੁੰਦੇ ਨੇ, ਬੇਸਹਾਰਾ ਹੁੰਦੇ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਹੈਗਾ। ਪਰ ਐਸੇ ਬੱਚਿਆਂ ਨੂੰ ਕੀ ਕਰਨਾ ਚਾਹੀਦਾ ਜਿਹੜੇ ਮਾਂ-ਬਾਪ ਨੂੰ ਅਖੀਰਲੇ ਵੇਲੇ 'ਤੇ ਰੁਲਣ 'ਤੇ ਮਜਬੂਰ ਕਰ ਦਿੰਦੇ ਨੇ? ਅਨਾਥ ਆਸ਼ਰਮ ਦੀ ਲੋੜ ਨਾ ਪਵੇ, ਵਰਿੱਧ ਆਸ਼ਰਮ ਦੀ ਕਦੇ ਲੋੜ ਨਾ ਪਵੇ, ਜੇਕਰ ਬੱਚੇ ਹੀ ਆਪਣੇ ਮਾਂ-ਬਾਪ ਨੂੰ ਸਾਂਭ ਸਕਣ।
ਭਾਜੀ, ਇਹ ਤਾਂ ਇੱਕ ਕੋਈ ਇਹੋ ਜਿਹਾ ਰੂਲ ਬਣਨਾ ਚਾਹੀਦਾ ਜਾਂ ਕੋਈ ਇਹੋ ਜਿਹੀ ਧਾਰਾ ਹੋਣੀ ਚਾਹੀਦੀ ਹੈ ਕਿ ਜਿਹੜੇ ਬੱਚ ਜਿਹਦੇ ਮਾਂ ਪਿਓ ਸੜਕ 'ਤੇ ਕੋਈ ਦੇਖਦੇ ਆ ਜਾਂ ਉਹਨੂੰ ਚੁਰਾਹੇ 'ਚ ਗੋਲੀ ਮਾਰ ਕੇ ਮਾਰ ਦੇਣੀ ਚਾਹੀਦੀ। ਕਿਉਂਕਿ ਵੇਖੋ ਇਹ ਬਜ਼ੁਰਗਾਂ ਨੇ ਜਾਂ ਮਾਂ ਪਿਓ ਹੀ ਜਨਮ ਦਿੰਦਾ, ਅਤੇ ਜੇ ਮਾਂ ਪਿਓ ਸੜਕ 'ਤੇ ਰੁਲਣ ਡਿਆ ਵਾ ਤਾਂ ਸਾਡੇ ਵਾਸਤੇ ਕਾਹਦੀਆਂ ਸਾਡੀਆਂ ਜੈਸੀਆਂ ਵਾ, ਸਾਡੇ ਕਾਹਦੀਆਂ ਸਾਡੀਆਂ ਗੱਡੀਆਂ ਵਾ ਜਾਂ ਕਾਹਦੀਆਂ ਸਾਡੀਆਂ ਮਤਲਬ ਫੋਕੀਆਂ ਫੋਰਤਾਂ ਵਾ।
ਜੀ ਬਿਲਕੁਲ, ਅ, ਬਾਬਾ ਫਤਿਹ ਅ, ਟ- ਸੇਵਾ ਟਰਸਟ ਦੇ ਜਿਹੜੇ ਮੁਖੀ ਨੇ ਜਗਰੂਪ ਸਿੰਘ ਜੀ ਖਾਲਸਾ, ਜਿਹੜੇ ਲਗਾਤਾਰ ਅਜਿਹੀ ਸੇਵਾ ਵਾਸਤੇ ਅੱਗੇ ਆਉਂਦੇ ਨੇ ਜਿਹੜੇ ਬੇਸਹਾਰਾ ਅ, ਲੋਕ ਹੁੰਦੇ ਨੇ। ਤਾਂ ਇਸੇ ਤਰੀਕੇ ਨਾਲ ਬਟਾਲਾ ਜਦੋਂ ਵੀਡੀਓ ਦੇਖਦੇ ਨੇ ਤਾਂ ਫਿਰ ਇਸ ਬਜ਼ੁਰਗ ਨੂੰ ਵੀ ਆਪਣੇ ਨਾਲ ਲੈ ਕੇ ਜਾਣ ਵਾਸਤੇ ਆਉਂਦੇ ਨੇ। ਪਰ ਬਜ਼ੁਰਗ ਫਿਲਹਾਲ ਦੀ ਘੜੀ ਤਾਂ ਨਹੀਂ ਮੰਨਦੇ, ਪਰ ਉਹ ਕਹਿੰਦੇ ਮੈਂ ਲਾਗੇ ਹੀ ਰਹੂੰਗਾ, ਲੈ ਕੇ ਹੀ ਜਾਵਾਂਗੇ ਬਾਬਾ ਜੀ ਨੂੰ ਆਪਣੇ ਨਾਲ, ਤਾਂ ਜੋ ਇਹਨਾਂ ਦਾ ਜਿਹੜਾ ਰਹਿੰਦਾ ਜੀਵਨ ਆ ਉਹ ਇੱਕ ਚੰਗੇ ਢੰਗ ਨਾਲ ਬਤੀਤ ਹੋ ਸਕੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, daily post Punjabi, Batala.